ਅੱਜ ਫਿਰ ਪੀ ਕੇ ਆ ਗਿਆ, ਡਿੱਗਦਾ ਫਿਰਨਾ ਆ।
ਮੇਰੀ ਜ਼ਿੰਦਗੀ, ਮੈਂ ਜੋ ਮਰਜ਼ੀ ਕਰਾਂ, ਤੈਨੂੰ ਕੋਈ ਦੁੱਖ ਤਕਲੀਫ ਏ?
ਉਹ ਕਾਕਾ, ਕੋਈ ਦੁੱਖ ਤਕਲੀਫ ਤੇ ਨਹੀਂ ਹੈਗੀ ਮੈਨੂੰ, ਪਰ ਲੋਕ ਹੀ ਕੀ ਕਹਿਣਗੇ, ਤੇਰਾ ਕਿੱਦਾਂ ਦਾ ਲੜਕਾ ਆ।
ਜੋ ਲੋਕ ਕਹਿੰਦੇ ਨੇ ਯਾਰ ਕਹਿਣ ਦੇ, ਮੇਰੀ ਜ਼ਿੰਦਗੀ ਦਾ ਸਵਾਲ ਹੈ।
ਕਾਕਾ, ਜੇ ਜ਼ਿੰਦਗੀ ਦਾ ਸਵਾਲ ਏ, ਨਸ਼ਾ ਕਰਕੇ ਜ਼ਿੰਦਗੀ 'ਚ ਕੀ ਮਿਲੂਗਾ? ਤੇਰੀ ਸਿਹਤ ਹੀ ਖਰਾਬ ਹੋਊਗੀ।
ਪਰ ਲੋਕਾਂ ਨੇ ਤਾਂ ਕਹਿਣਾ ਹੀ ਆ, ਨਾ ਸ਼ਰਾਬੀ ਨੂੰ ਚੜ੍ਹਦੇ ਲੋਕ, ਨਾ ਫਕੀਰ ਨੂੰ ਚੜ੍ਹਦੇ।
ਕਾਕਾ, ਕੋਈ ਸਮਝਾਉਂਦਾ, ਕੋਈ ਨਹੀਂ ਸਮਝਾਉਂਦਾ, ਕਿਸੇ ਦੇ ਮਗਰ ਨਹੀਂ ਲੱਗੀਦਾ, ਨਸ਼ਾ ਨਹੀਂ ਕਰੀਦਾ। ਗਲੀ 'ਚ ਖੜ੍ਹ ਕੇ ਯਾਰ ਤਮਾਸ਼ਾ ਲੋਕਾਂ ਨੂੰ ਵਿਖਾਉਣਾ, ਸਾਡੀ ਮਾੜੀ ਮਾੜੀ ਇੱਜ਼ਤ ਬਣੀ, ਉਹ ਵੀ ਮਿੱਟੀ 'ਚ ਮਿਲਾਉਣ ਦੇ ਆ। ਚੱਲ ਘਰ ਆ।
ਲੋਕਾਂ ਨੂੰ ਕਿਹੜੀ ਭੁੱਲ ਹੈਗੀ ਆ, ਉਹਨਾਂ ਨੂੰ ਪਤਾ ਹੀ ਆ ਚਰਨਜੀਤ ਦਾ ਮੁੰਡਾ ਪੀਂਦਾ ਵਾ। ਅੱਜ ਕੱਲ੍ਹ ਨਸ਼ਾ ਬਹੁਤ ਚੱਲ ਰਿਹਾ, ਇਸ ਲਈ ਅਸੀਂ ਵੀਡੀਓ ਬਣਾਈਆਂ, ਲੋਕਾਂ ਨੂੰ ਸਮਝ ਆਵੇ ਤੇ ਸਾਡਾ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰੋ।